ਲਾਭ ਸਿੰਘ ਉੱਗੋਕੇ ਜੀ।
ਬਹੁਤ ਬਹੁਤ ਸ਼ੁਕਰੀਆ ਉਪ ਸਭਾਪਤੀ ਸਾਹਿਬ। ਮੈਂ ਮੇਰੇ ਜ਼ਿਲ੍ਹਾ ਬਰਨਾਲਾ ਤੇ ਪੂਰੇ ਪੰਜਾਬ ਦੇ ਜਿਹੜੇ ਲੇਬਰ ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਵਾਲੇ ਕਾਮੇ ਨੇ, ਜਿਹੜੇ ਰਜਿਸਟਰਡ ਨੇ, ਇੱਕ ਉਹਨਾਂ ਦੀ ਸਮੱਸਿਆ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਜੀ ਕਿ ਪਹਿਲਾਂ ਜਿਹੜੇ ਕਾਰਡ ਬਣਦਾ ਸੀ ਇਹਨਾਂ ਦਾ ਰਜਿਸਟ੍ਰੇਸ਼ਨ ਵਾਲਾ ਕਾਰਡ, ਉਹ ਤਿੰਨ ਸਾਲ ਦੇ ਲਈ ਵੈਲਿਡ ਹੁੰਦਾ ਸੀ ਜੀ, ਤੇ ਹੁਣ ਇਹ ਇੱਕ ਸਾਲ ਦੇ ਲਈ ਕਰ ਦਿੱਤਾ ਗਿਆ। ਸੋ ਇੱਕ ਤਾਂ ਮੇਰੀ ਬੇਨਤੀ ਹੈ ਸਦਨ ਦੇ ਸਾਹਮਣੇ ਕਿ ਇਹਨੂੰ ਪੰਜ ਸਾਲ ਕਰਿਆ ਜਾਵੇ, ਔਰ ਉਹਦੇ ਨਾਲ ਨਾਲ ਕਿ ਜਦੋਂ ਉਹਦੇ ਵਿੱਚ ਸ਼ਗਨ ਸਕੀਮ ਲੈਣੀ ਹੁੰਦੀ ਹੈ ਰਜਿਸਟਰਡ ਕਾਮਿਆਂ ਨੇ, ਤਾਂ ਮੈਰਿਜ ਸਰਟੀਫਿਕੇਟ ਦੀ ਮੰਗ ਕਰੀ ਜਾਂਦੀ ਹੈ ਜੀ, ਔਰ ਜਿਹੜੀ ਸਰਟੀਫਿਕੇਟ ਬਣਾਉਣ ਦੀ ਫੀਸ ਆ ਜੀ ਉਹ ਪੰਦਰਾਂ ਸੌ ਰੁਪਏ ਇੱਕ ਆ ਜੀ, ਔਰ ਅਸਟਾਮ ਸੁਵਿਧਾ ਕੇਂਦਰ ਦੀ ਫੀਸ ਆ ਜੀ ਤੇ ਪੰਦਰਾਂ ਸੌ ਰੁਪਏ ਅਸਟਾਮ ਹੋ ਜਾਂਦਾ ਜੀ, ਤੇ ਇੱਕ ਹਜ਼ਾਰ ਰੁਪਈਆ ਜਿਹੜਾ ਉਹ ਫਾਈਲ ਭਰਨ ਵਾਲਾ ਬੰਦਾ ਜਿਹੜਾ ਲੈ ਲੈਂਦਾ ਜੀ। ਸੋ ਮੈਂ ਸਰਕਾਰ ਦੇ ਧਿਆਨ ਹਿੱਤ ਵਿੱਚ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਆਨੰਦ ਕਾਰਜ ਦਾ ਜਿਹੜਾ ਉੱਥੋਂ ਸਾਨੂੰ ਸਰਟੀਫਿਕੇਟ ਗੁਰਦੁਆਰਾ ਸਾਹਿਬ ਚੋਂ ਮਿਲਦਾ, ਤਾਂ ਉਸੇ ਨੂੰ ਮਨਜ਼ੂਰ ਕਰਿਆ ਜਾਵੇ, ਤਾਂ ਕਿ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਪੰਜ ਹਜ਼ਾਰ ਰੁਪਈਆ ਉਹਤੇ ਲੱਗਦਾ ਉਹ ਉਹਨਾਂ ਦੀ ਬਚਤ ਹੋ ਸਕੇ ਤੇ ਉਹ ਫਾਇਦਾ ਲੈ ਸਕਣ ਜੀ।
ਧੰਨਵਾਦ।
ਧੰਨਵਾਦ ਜੀ।
ਇੱਕ ਅਨਾਉਂਸਮੈਂਟ ਹੈ।